ਤਦ ਕਾ ਸਾਮ ਦੀ ਨੋਰੀ ਆਸੋਂ ਕਸੋਂ ਚੱਕੀਐ ਤੁਧ ਦਿੱਤੇ ਸੱਜੀ ਪਾਦਸ਼ਾਹ ਮਰ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਪਾਦਸ਼ਾਹ ਸਿੱਖਿਆ ਹਾਂ ਦੇਸਾ ਜਿਸ ਪਾਸ ਬਹਿਠਿਆ ਸੋਹੀਐ ਸਭ ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਾਲਾ ਪੰਜਵਾ ਜਿਸ ਕੇ ਸੇ ਉੱਪਰ ਤੂ ਸੁਆਮੀ ਸੋ ਦੁੱਖ ਕੈਸਾ ਪਾਵੇ ਬੋਲ ਨ ਜਾਣ ਮਾਇਆ ਮਦ ਮਤ ਮਰਨਾ ਚੀਤਨਾ ਜਿਸ ਕੇ ਸੇ ਉਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਤਾ ਮਰਨਾ ਚੀਤ ਨਾ ਆਵੇ ਮੇਰੇ RAM ਰਾਹੀ ਤੂੰ ਸੰਤਾਂ ਕਾ ਸੰਤ ਤੇਰੀ ਤੇਰੇ ਸੇਵਕ ਕਾ ਭੋਖਿਛ ਨਾਹੀ ਜਮ ਨਹੀਂ ਆਵੇ ਧੀਰੇ ਰਹਾਉ ਜੋ ਤੇਰਾ ਰੰਗ ਰਾਤੇ ਸੁਆਮੀ ਤੇ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨ ਮਿਟਾ ਕੋਈ ਸਤਗੁਰ ਕਾ ਦਿਲਾਸਾ ਬਲ ਪਾਇਨਾ ਆਠ ਪਹਿਰ ਆਰਧ ਹੈ ਤੇਰੀ ਸ਼ਰਨ ਤੇਰਾ ਪਰਵਾਸ ਪੰਜ ਦੁਸ਼ਟਲਾ ਸੱਧ ਗਿਆਨ ਧਿਆਨ ਕਿਛ ਕਰਮਣਾ ਜਾਣਾ ਸਾਰਾ ਜਾਣ ਤੀਰੀ ਸਭ ਤੇ ਅਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਗਿਆਨ ਧਿਆਨ ਕਿਸ ਕਰਮ ਨਾ ਜਾਣ ਸਾਰ ਨਾ ਜਾਣ ਤਿਹੀ ਸਭ ਤੇ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਖਸਾ ਵਾਹਿਗੁਰੂ ਦੀ ਕੀਫਤੀ